ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਖਾਸ ਤੌਰ ਤੇ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ, ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਠੀਕ ਹੈ ਜੀ, ਪਿੰਡ ਮਨਿਆਲਾ ਹੈਗਾ ਜੀ, ਮਨਿਆਲਾ ਜੈ ਸਿੰਘ ਵਾਲਾ ਜਿਹੜਾ ਦੋਸਤੋ ਪਿੰਡ ਵੱਜਦਾ ਤੇ ਤਹਿਸੀਲ ਪੱਟੀ ਲੱਗਦੀ ਇਸ ਪਿੰਡ ਨੂੰ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਜੀ। ਠੀਕ ਆ, ਕੱਚਾ ਪੱਕਾ ਬਿਲਕੁਲ ਨਾਲ ਹੈਗਾ ਦੋਸਤੋ, ਚੂਸਲੇਵਾੜ ਪਿੰਡ ਬਿਲਕੁਲ ਨਜ਼ਦੀਕ ਆ ਤੇ ਪੱਟੀ ਮੋੜ ਤੋਂ ਜੋ ਜਦੋਂ ਆਪਾਂ ਦੋਸਤੋ ਬਿਲਕੁਲ ਖਾਲੜਾ ਰੋਡ ਆਉਂਦੇ ਆ, ਖਾਲੜਾ ਭਿੱਖੀਵਿੰਡ ਰੋਡ ਆਉਂਦੇ ਆ, ਤੇ ਰਸਤੇ ਵਿੱਚ ਚੂਸਲੇਵਾੜ ਪਿੰਡ ਤੋਂ ਅਗਲੇ ਬੰਨੇ ਕੱਚਾ ਪੱਕਾ ਅੱਡਾ ਆਉਂਦਾ ਤੇ ਮਨਿਆਲਾ ਮਨਿਆਲਾ ਕੁੱਲਾ ਨੂੰ ਜਿਹੜਾ ਦੋਸਤੋ ਰੋਡ ਨਿਕਲਦਾ, ਉੱਥੋਂ ਜਿਹੜਾ ਅੱਗੇ ਸਿੱਧਾ ਪੱਟੀ ਸ਼ਹਿਰ 'ਚ ਚਲਾ ਜਾਂਦਾ। ਐਨੀਮਲ ਜਿਹੜੇ ਆ ਦੋਸਤੋ, ਤੁਹਾਨੂੰ ਇਸ ਘਰੋਂ ਆਪਾਂ ਤਕਰੀਬਨ ਦੋ ਝੋਟੀਆਂ ਦਿਖਾਉਣੀਆਂ ਨੇ, ਠੀਕ ਹੈ ਜੀ। ਦੋਂਦੀਆਂ ਝੋਟੀਆਂ ਹੋਣਗੀਆਂ ਤੇ ਸੂਈਆਂ ਹੋਣਗੀਆਂ, ਸੂਈਆਂ ਸਵਾਈਆਂ ਤੇ ਇੱਕ ਮੱਝ ਹੋਵੇਗੀ, ਠੀਕ ਹੈ ਜੀ, ਪ੍ਰੋਪਰ ਤੀਜੇ ਸੂਬੇ ਹੋਵੇਗੀ, ਠੀਕ ਆ, ਉਹ ਵੀ ਸੂਈ ਸਵਾਈ ਆ। ਤੇ ਬਾਕੀ ਵਹਿੜਾਂ ਦੇ ਵਿੱਚ ਐਨੀਮਲ ਆਪਾਂ ਤੁਹਾਨੂੰ ਦਿਖਾਉਣੇ ਆ। ਵਹਿੜਾਂ ਜਿਹੜੀਆਂ ਦੋਸਤੋ ਤਕਰੀਬਨ ਦੋ ਹੋਣਗੀਆਂ, ਵੱਡੀਆਂ ਵਹਿੜਾਂ ਨੇ, ਠੀਕ ਹੈ ਜੀ, ਗੱਭਣ ਹੋਣਗੀਆਂ, ਤੋਕੜ ਗੱਭਣ ਨੇ, ਦੁੱਧ ਵੀ ਹੋਵੇਗਾ ਥੱਲੇ, ਕਿੰਨਾ ਦੁੱਧ ਆ ਤੇ ਗੱਭਣ ਕਿੰਨੇ ਟਾਈਮ ਦੀਆਂ ਜਿਹੜੀਆਂ ਚੈੱਕ ਪਾਸ ਆ, ਉਹ ਆਪਾਂ ਵੀਰ ਦੇ ਨਾਲ ਗੱਲਬਾਤ ਪੂਰੀ ਕਰਕੇ ਉਹਨਾਂ ਤੋਂ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਜਿਹੜੀ ਸਾਂਝੀ ਕਰਾਂਗੇ। ਪਸ਼ੂ ਦੋਸਤੋ ਜਿੰਨੇ ਵੀ ਆਪਾਂ ਤੁਹਾਨੂੰ ਦਿਖਾਉਣੇ ਆ, ਆਪਣਾ ਹੱਕ ਸਮਝਣਾ, ਤੁਸੀਂ ਘਰੇ ਵਿਜ਼ਿਟ ਕਰਨੀ ਹੈਗੀ ਆ, ਚੁਆਈ ਇੱਕ ਟਾਈਮ ਦੋ ਟਾਈਮ ਜਿਹੜੀ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ। ਪਸ਼ੂ ਵਪਾਰ ਦਾ ਕੰਮ ਆ ਵੀਰ ਦਾ, ਠੀਕ ਹੈ ਜੀ, ਪਸ਼ੂ ਵਪਾਰ ਦਾ ਕੰਮ ਆ। ਐਨੀਮਲ ਜਿਹੜੇ ਹੈਗੇ ਆ ਮੋਸਟਲੀ ਜਿਹੜੇ ਦੋਸਤੋ ਇੱਥੇ ਐਚ ਐਫ ਵਹਿੜਾਂ ਦੀ ਗੱਲ ਕਰ ਲਈਏ ਤੇ ਮੱਝਾਂ ਦੀ ਗੱਲ ਕਰ ਲਈਏ, ਨਾਰਮਲੀ ਇਸ ਘਰੇ ਆਉਂਦੇ ਰਹਿੰਦੇ ਆ ਤੇ ਸਮੇਂ-ਸਮੇਂ ਦੇ ਨਾਲ ਤੁਸੀਂ ਸੰਪਰਕ ਬਣਾ ਕੇ ਰੱਖਣਾ। ਤੇ ਪਸ਼ੂ ਜਿਹੜੇ ਦੋਸਤੋ ਖਾਸ ਤੌਰ ਤੇ ਮੱਝਾਂ ਵੀ ਤੁਹਾਨੂੰ ਇਸ ਘਰੋਂ ਮਿਲਦੀਆਂ ਰਹਿਣਗੀਆਂ ਆਉਣ ਵਾਲੇ ਸਮੇਂ 'ਚ, ਤੇ ਵਹਿੜਾਂ ਵੀ ਜਿਹੜੇ ਪਸ਼ੂ ਆ, ਵਹਿੜਾਂ ਦੇ ਵਿੱਚ ਵੀ ਤੁਸੀਂ ਐਨੀਮਲ ਖਰੀਦ ਸਕਦੇ ਹੋ। ਗੱਲਬਾਤ ਆਪਾਂ ਵੀਰ ਦੇ ਨਾਲ ਕਰਦੇ ਹਾਂ, ਵਧੇਰੇ ਇਨਫੋਰਮੇਸ਼ਨ ਲੈ ਕੇ ਉਹਨਾਂ ਤੋਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੇ ਵੀਡੀਓ ਨੂੰ ਜਿਹੜਾ ਦੋਸਤੋ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਜੋ ਕੋਈ ਨਵੇਂ ਫਾਰਮਰ ਨੇ ਜਿਨ੍ਹਾਂ ਤੱਕ ਦੋਸਤੋ ਵੀਡੀਓ ਨਹੀਂ ਪਹੁੰਚਦੀ, ਉਹਨਾਂ ਤੱਕ ਜਿਹੜੀ ਵੀਡੀਓ ਪਹੁੰਚ ਸਕੇ ਤੇ ਪਸੰਦ ਆਇਆ ਪਸ਼ੂ ਖਰੀਦ ਸਕਣ। ਆਜੋ ਕਰਦੇ ਹਾਂ ਵੀਰ ਦੇ ਨਾਲ ਗੱਲਬਾਤ, ਪੁੱਛ ਲੈਂਦੇ ਹਾਂ ਕੀ ਡਿਟੇਲ ਹੈਗੀ ਇਹਨਾਂ ਪਸ਼ੂਆਂ ਦੀ, ਕੀ ਐਨੀਮਲਸ ਦੀ। ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਵੀਰ ਜੀ ਇੱਕ ਆਪਣਾ ਨਾਮ ਜ਼ਰੂਰ ਦੱਸ ਦਈਏ ਜੀ।
ਨਾਮ ਆ ਜੀ ਨਾਮਬੀਰ ਸਿੰਘ, ਪਿੰਡ ਮਨਿਆਲਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਠੀਕ ਆ। ਤੇ
ਹਾਂਜੀ, ਬਹੁਤ ਬਹੁਤ ਮਿਹਰਬਾਨੀ ਵੀਰ ਜੀ, ਤੁਸੀਂ ਸਾਡੇ ਘਰੇ ਉਤਾਰੇ ਜੀ।
ਅੱਛਾ ਵੀਰ, ਵਪਾਰ ਦਾ ਕੰਮ ਹੀ ਹੈ ਜੀ?
ਹਾਂਜੀ ਹਾਂਜੀ, ਵਪਾਰ ਦਾ ਵੀਰ।
ਤੇ ਕਿੰਨਾ ਕੁ ਸਮਾਂ ਵਪਾਰ ਪਹਿਲਾਂ ਕਰਦੇ ਰਹੇ ਆ ਜਾਂ?
ਵਪਾਰ ਵੀਰ ਜੀ ਪਹਿਲਾਂ ਤੇ ਮੈਨੂੰ ਪੰਦਰਾਂ ਵੀਹ ਸਾਲ ਹੀ ਕਰਦਾ ਤੇ ਹੁਣ ਦੋ ਸਾਲ ਹੋ ਗਏ ਆ, ਹੁਣ ਕੰਮ ਆਪਣਾ ਬੰਦ ਹੋਇਆ। ਕੋਈ ਲੈਣ ਦੇਣ ਕੋਈ ਇਹੋ ਜਿਹਾ ਹੋ ਗਿਆ, ਕੋਈ ਸ਼ਹਿਰ ਵਾਲਿਆਂ ਕੋਈ ਪੈਸੇ ਪੂਸੇ ਆਪਣੇ ਰੱਖ ਲਏ, ਉਹਦੀ ਵਜ੍ਹਾ ਨਾਲ ਕੰਮ ਬੰਦ ਹੋ ਗਿਆ ਤੇ ਹੁਣ ਆਪਾਂ ਕੰਮ ਨਵਾਂ ਚਲਾਇਆ।
ਠੀਕ ਹੈ ਜੀ। ਅੱਛਾ ਜੀ, ਠੀਕ ਆ ਜੀ।
ਹਾਂਜੀ।
ਸੋ ਦੋਸਤੋ, ਵੀਰ ਮੈਨੂੰ ਦੱਸਦਾ ਵੀ ਤਕ- ਤਕਰੀਬਨ ਪਸ਼ੂ ਜਿਹੜੀਆਂ ਹੈਗੀਆਂ ਮੱਝਾਂ ਝੋਟੀਆਂ ਕਹਿੰਦੀਆਂ ਕਹਾਉਂਦੀਆਂ ਚੰਗੀਆਂ ਵੱਡੀਆਂ ਮੱਝਾਂ ਵੀਰ ਲੈਂਦਾ ਰਿਹਾ, ਝੋਟੀਆਂ ਚੰਗੀਆਂ ਲੈਂਦਾ ਰਿਹਾ।
ਹਾਂਜੀ, ਤਿੰਨ ਤਿੰਨ ਲੱਖ ਤੱਕ ਆਪਾਂ ਮੈਂ ਵੇਚੀ ਹੈ ਜੀ, ਪੱਚੀ ਪੱਚੀ ਕਿਲੋ ਤੱਕ ਮੈਂ ਵੇਚੀ ਹੈ ਜੀ।
ਅੱਛਾ ਜੀ, ਠੀਕ ਹੈ,
ਹਾਂਜੀ, ਐਂ ਹੱਥੀਂ ਚਵਾ ਕੇ ਠੰਡਾ ਕਰਕੇ ਠਾ ਕੇ ਮਿਣ ਕੇ ਦਿੰਦੇ ਰਹੇ।
ਬਿਲਕੁਲ ਜੀ।
ਹਾਂਜੀ।
ਤੇ ਪਸ਼ੂ ਜਿਹੜੇ ਦੋਸਤੋ ਚੰਗੇ ਲੈਣ ਦੇ ਵਿੱਚ ਵੀਰ ਬਲੀਵ ਕਰਦਾ ਰਿਹਾ, ਕਿਉਂਕਿ ਵੀਹ ਪੱਚੀ ਲੀਟਰ ਵਾਲੀਆਂ ਮੱਝਾਂ ਵੀ ਵੀਰ ਉਹਨਾਂ ਦੇ ਕਿੱਲੇ ਦੇ ਉੱਪਰ ਆਈਆਂ ਨੇ, ਵਿਕੀਆਂ ਨੇ, ਚੰਗੇ ਚੰਗੇ ਰੇਟ ਵੀ ਦਿੱਤੇ ਨੇ ਉਹਨਾਂ ਨੇ। ਕੁਝ ਕਾਰਨ ਐਸਾ ਬਣ ਗਿਆ, ਕੁਝ ਡੇਅਰੀਆਂ ਵਾਲੇ ਜਿਹੜੇ ਪੈਸੇ ਪੂਸੇ ਵੀਰ ਦੇ ਮਤਲਬ ਸੀਗੇ ਕੋਈ ਪੰਦਰਾਂ ਤੋਂ ਅਠਾਰਾਂ ਵੀਹ ਲੱਖ ਦੀ ਹੈ ਨਾ ਵੀ, ਤੇ ਉਹ ਕਿਤੇ ਨਾ ਕਿਤੇ ਜਿਹੜਾ ਦੋਸਤੋ ਰੁਪਈਆ ਗਵਾਚਣ ਕਰਕੇ ਕੁਝ ਕੁ ਸਮਾਂ ਜਿਹੜਾ ਵਿੱਚੋਂ ਗਾਇਬ ਰਹਿਣਾ ਪਿਆ, ਕਿਉਂਕਿ ਜਿਹੜੀ ਰਿਕਵਰੀ ਆ ਪਸ਼ੂ ਵਪਾਰ ਦੀ ਲਾਈਨ ਇੱਕ ਐਸੀ ਚੀਜ਼ ਆ ਵੀ ਇਹ ਜੇਕਰ ਤੇਰਾ ਪੈਸਾ ਡੁੱਬ ਜਾਵੇ ਤੇ ਰਿਕਵਰੀ ਮੁਸ਼ਕਲ ਹੋ ਜਾਂਦੀ ਆ, ਕੋਈ ਸਮਾਂ ਲੱਗਦਾ, ਠੀਕ ਆ।
ਹਾਂਜੀ ਹਾਂਜੀ
ਤੇ ਤਕਰੀਬਨ ਅੱਜ ਫਿਰ ਵੀਰ ਨੇ ਜਿਹੜਾ ਕੰਮ ਸ਼ੁਰੂਆਤ ਕੀਤਾ, ਤੇ ਸਾਰੇ ਵੀਰਾਂ ਨੇ ਜਿਹੜੇ ਜਿਹੜੇ ਵੀ ਆਪਣੇ ਭੈਣ ਭਰਾ ਜੁੜੇ ਆਪਣੇ ਨਾਲ, ਸਾਰਿਆਂ ਨੇ ਜ਼ਰੂਰ ਸਾਥ ਦੇਣਾ ਤੇ ਵੱਧ ਤੋਂ ਵੱਧ ਜਿਹੜਾ ਦੋਸਤੋ ਵੀਡੀਓ ਨੂੰ ਵੀ ਸ਼ੇਅਰ ਕਰਨਾ, ਤੇ ਐਨੀਮਲ ਜਿਹੜਾ ਤੁਹਾਡੇ ਭਾਅ ਪੜਤ 'ਚ ਪਸੰਦ ਆਊਗਾ, ਤੁਹਾਨੂੰ ਚੰਗਾ ਲੱਗੂਗਾ, ਉਹ ਖਰੀਦ ਵੀ ਜ਼ਰੂਰ ਲਿਓ। ਬਾਈ ਪਹਿਲੇ ਨੰਬਰ ਤੇ ਵੀਰ ਆਪਾਂ ਸਟਾਰਟ ਕਰ ਲਈਏ ਝੋਟੀ ਤੋਂ, ਠੀਕ ਆ।
ਹਾਂਜੀ ਹਾਂਜੀ।
ਇਹ ਝੋਟੀ ਵੀਰੇ ਪੂਰੀ ਡਿਟੇਲ ਆਪਣੀ ਦੱਸ ਦਿਓ ਵੀ ਇਹ ਝੋਟੀ ਕਿੰਨਵਾਂ ਸੂਆ ਸੂਈ ਹੈ ਤੇ ਮੂੰਹੋਂ ਦੰਦੋਂ ਕਿਵੇਂ ਆ ਜੀ?
ਪਹਿਲਣ ਹੈ ਵੀਰ ਜੀ ਝੋਟੀ ਇਹ।
ਹਾਂਜੀ,
ਝੋਟੀ ਪਹਿਲਣ ਅੱਜ ਤੋਂ ਵੀਹ ਦਿਨ ਹੋ ਗਏ ਉਹਨੂੰ ਸੂਈ ਨੂੰ, ਤੇ ਦੋ ਦੰਦ ਜੇ ਪੁੱਟਣ ਦੀ ਆ, ਦੋਂਦੀ ਹੋਣ ਡਈ ਆ।
ਠੀਕ ਆ ਜੀ। ਹਜੇ ਦੋਂਦੀ ਹੋਣ ਡਈ ਹੈ ਜੀ।
ਹਾਂਜੀ, ਬੱਚਾ ਇਹਦਾ ਮਰ ਗਿਆ, ਵੀਹਾਂ ਕੁ ਦਿਨਾਂ ਦੀ ਸੂਈ ਆ।
ਹਾਂਜੀ,
ਬਾਰਾਂ ਕਿੱਲੋ ਬੱਚੇ ਤੋਂ ਜੇ ਚੁੱਕ ਚੁੱਕ ਕਰਦੀ ਸੀ ਤੇ ਬਾਰਾਂ ਕਿੱਲੋ ਦੁੱਧ ਜਿਹਨੇ ਪੰਦਰਾਂ ਕਿੱਲੋ ਝੋਟੀ ਥੱਲੇ ਦੁੱਧ ਸੀ ਜਿੱਦਣ ਬੱਚਾ ਹੈਗਾ ਹੈ।
ਠੀਕ ਹੈ ਜੀ।
ਹੁਣ ਹਾਲ ਦੀ ਘੜੀ ਬਾਰਾਂ ਕਿੱਲੋ ਐ ਠੰਡਾ ਕਰਕੇ ਦੁੱਧ ਆ।
ਅੱਛਾ ਜੀ, ਅੱਛਾ, ਬਾਰਾਂ ਲੀਟਰ ਦੀ ਚਵਾਈ ਕਰਾ ਦੂਗੀ ਹੈ ਨਾ?
ਬਿਲਕੁਲ ਚਵਾਈ ਕਿਤੇ ਨਹੀਂ ਆਇਆ, ਹੁਣ ਤਾਂ ਧਾਰ ਤੇ ਉਹਦੀ ਥਾਪੀ ਤੇ ਮਿਲਦੀ ਆ, ਕੋਈ ਐ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ।
ਅੱਛਾ, ਹਾਂ
ਜਿਹੜਾ ਮਰਜ਼ੀ ਵੀਰ ਆ ਕੇ ਦੋ ਟਾਈਮ ਆ ਤਿੰਨ ਟਾਈਮ ਤਸੱਲੀ ਕਰਕੇ ਖੜ ਸਕਦਾ।
ਹਾਂ, ਮਤਲਬ ਇਸ ਤਰ੍ਹਾਂ ਪਹਾੜੇ ਤੇ ਚਾੜ ਤੇ ਆਪਾਂ ਇਸ ਤਰ੍ਹਾਂ ਥਾਪੀ ਮਾਰ ਕੇ ਬਹਿ ਜਾਣਾ।
ਹਾਂਜੀ ਹਾਂਜੀ, ਇਹ ਤਾਂ ਬਸ
ਬਾਕੀ ਸ਼ੌਕੀਨੀ ਪੂਰੀ ਆ ਕੱਟੀ ਦੀ, ਵੇਖੋ ਦੋਸਤੋ, ਠੀਕ ਆ, ਠੀਕ ਆ, ਠੀਕ ਆ ਜੀ,
ਵਿਚਕਾਰਲੇ ਦੋ ਦੰਦ ਪੁੱਟਣ ਦਈ ਆ ਜੀ। ਹਾਂਜੀ।
ਠੀਕ ਆ, ਤੇ ਠੀਕ ਆ, ਠੀਕ ਆ ਜੀ, ਠੀਕ ਆ। ਦੰਦੋਂ ਜਿਹੜੀ ਦੋਸਤੋ ਹਜੇ ਬਿਲਕੁਲ ਤੁਸੀਂ ਵੇਖ ਸਕਦੇ ਹੋ ਦੋਂਦੀ ਆ, ਹਜੇ ਦੰਦ ਪੁੱਟਣ ਡਈ ਆ, ਵਿਚਕਾਰਲੇ ਦੋ ਆ, ਠੀਕ ਆ, ਹਜੇ ਬਰਾਬਰ ਵੀ ਨਹੀਂ ਕੀਤੇ ਗਏ, ਠੀਕ ਆ। ਤੇ ਬਾਕੀ ਸਿੰਗਾਂ ਦੀ ਬਣਤਰ ਤੇ ਫੇਸ ਦੀ ਕੁਆਲਿਟੀ ਤੁਸੀਂ ਵੇਖ ਕੇ ਚੈੱਕ ਕਰ ਲੈਣੀ ਆ। ਤੇ ਕੱਦ ਕਾਠ ਮੈਂ ਤੁਹਾਨੂੰ ਇੱਕ ਵਾਰੀ ਜ਼ਰੂਰ ਨੋਟ ਕਰਾ ਦੂੰਗਾ, ਵੱਡੇ ਕੱਦ ਕਾਠ ਦੇ ਵਿੱਚ ਆ, ਉੱਚਾ ਕੱਦ ਕਾਠ ਆ ਝੋਟੀ ਦਾ, ਬਹੁਤ ਪਿਆਰੀ ਝੋਟੀ ਆ। ਆਉਣ ਵਾਲਾ ਸਮਾਂ ਜਿਹੜਾ ਦੋਸਤੋ, ਕਿਉਂਕਿ ਹਜੇ ਤਕਰੀਬਨ ਚੌਗੀ ਹੋਣਾ, ਉਸ ਤੋਂ ਬਾਅਦ ਛੱਗੀ, ਠੀਕ ਆ, ਜਵਾਨ ਹੋਣਾ ਝੋਟੀ ਨੇ, ਸਮਾਂ ਕਾਫੀ ਪਿਆ ਤੇ ਬਿਲਕੁਲ ਟਾਈਮ ਟੂ ਟਾਈਮ ਝੋਟੀ ਬਹੁਤ ਵੱਡੀ ਬਣੂਗੀ ਆਉਣ ਵਾਲੇ ਸਮੇਂ 'ਚ। ਹੁਣੇ ਕੱਦ ਕਾਠ ਬਹੁਤ ਵੱਡਾ ਬਾਈ, ਖੋਲ੍ਹ ਕੇ, ਠੀਕ ਆ। ਤੇ ਇਸੇ ਤਰ੍ਹਾਂ ਜਿਹੜਾ ਦੋਸਤੋ ਤੁਸੀਂ ਚਾੜ ਤੇ ਚੋਣੀ ਹੈਗੀ ਆ ਪਹਾੜੇ ਦੇ ਬਿਲਕੁਲ ਥਾਪੀ ਤੇ ਬੇਸ਼ੱਕ ਤੁਸੀਂ ਇਸ ਦੀ ਚੁਆਈ ਕਰ ਸਕਦੇ ਜੇ, ਠੀਕ ਹੈ ਜੀ।
ਠੀਕ ਆ। ਤੇ ਬਾਕੀ ਫਿਰ ਚਵਾਈ ਸੁਬਾਹ ਕਿੰਨੇ ਵਜੇ ਕਰੀ ਸੀ?
ਵੀਰ ਜੀ ਸੱਤ ਵਜੇ ਚੋਣੇ, ਕੋਈ ਟਾਈਮ ਨਹੀਂ।
ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ।
ਤੁਹਾਨੂੰ ਪਤਾ ਗਿਆਰਾਂ ਵਜੇ, ਗਿਆਰਾਂ ਵਜੇ ਤੱਕ ਕਿੰਨਾ ਕੁ ਡੰਗਰ ਬਣਦਾ।
ਸਮਾਂ ਜਿਹੜਾ ਦੋਸਤੋ ਤੁਸੀਂ ਜ਼ਰੂਰ ਨੋਟ ਕਰ ਲਓ, ਗਿਆਰਾਂ ਵਜੇ ਦਾ ਜਿਹੜਾ ਗਿਆਰਾਂ ਵਜੇ ਦਾ ਕਰੈਕਟ ਸਮਾਂ ਹੈਗਾ।
ਹਾਂਜੀ, ਸੱਤ ਵਜੇ ਦੀ ਚਵਾਈ ਜੇ ਆਪਣੀ। ਕੋਈ ਆਪਣਾ ਵਪਾਰ ਵਾਲਾ ਕੰਮ ਨਹੀਂ ਵੀ ਤੜਕੇ ਆਪਾਂ ਮਾਲ ਚੋਗੇ ਤਿੰਨ ਵਜੇ ਚੋਦੋ ਚਾਰ ਵਜੇ, ਸੱਤ ਵਜੇ ਸਵੇਰੇ ਤੇ ਸਾਢੇ ਛੇ ਸ਼ਾਮ ਨੂੰ ਚੋਣੀ।
ਤੇ ਹਾਂਜੀ ਬਿਲਕੁਲ ਠੀਕ ਹੈ ਵੀਰੇ। ਤੇ ਉੱਨੀ ਫਰਵਰੀ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਜਿਹੜਾ ਦੋਸਤੋ ਗਿਆਰਾਂ ਵਜੇ ਆ ਤੇ ਤਕਰੀਬਨ ਛੇ ਕੁ ਵਜੇ ਦੀ ਮਾਰਨਿੰਗ ਜਿਹੜੀ ਚਵਾਈ ਹੋਈ ਆ, ਠੀਕ ਆ। ਤੇ ਛੇ ਵਜੇ ਜਦੋਂ ਐਨੀਮਲ ਸ਼ਾਮ ਨੂੰ ਦੋਸਤੋ ਬਣਦਾ ਥਣ ਦਾ ਦੁੱਧ ਵਿੱਚ ਹੁੰਦਾ, ਠੀਕ ਆ, ਉਦੋਂ ਹਵਾਨੇ ਦੀ ਹੋਰ ਜਿਹੜੀ ਦਿੱਖ ਸਾਹਮਣੇ ਆਉਂਦੀ ਆ। ਤੇ ਝੋਟੀ ਚੰਗੀ ਆ ਵੀਰ, ਇਹਦਾ ਕੀ ਲੈ ਦੇ ਕੀ ਕਰਦੇ ਆਪਾਂ ਜੇ ਸੇਲ ਦਾ ਆਪਾਂ ਵਿਚਾਰ ਬਣਾਇਆ?
ਵੀਰ ਜੀ ਪਚਾਨਵੇਂ ਹਜ਼ਾਰ ਰੁਪਏ ਮੰਗਦੇ।
ਪਚਾਨਵੇਂ ਹਜ਼ਾਰ ਜੀ, ਠੀਕ ਆ, ਪਚਾਨਵੇਂ ਹਜ਼ਾਰ,
ਹਾਂਜੀ, ਝੋਟੀ ਤੇ ਬੜੀ ਮਹਿੰਗੀ ਲਈ ਉਹ ਤੋਂ, ਪਰ ਮੈਂ ਫਿਰ ਵੀ ਬਿਲਕੁਲ ਬਹੁਤ ਜਾਇਜ਼ ਕਰ ਲਿਆ ਬੱਚਾ ਮਾਰਨ ਖਾਤਰ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਸੋ ਦੋਸਤੋ ਬਾਕੀ ਝੋਟੀ ਵੱਡੇ ਕੱਦ ਕਾਠ ਦੇ ਵਿੱਚ ਆ, ਠੀਕ ਆ, ਪਚਾਨਵੇਂ ਹਜ਼ਾਰ ਵੀਰਾਂ ਦਾ ਵੀ ਡਿਮਾਂਡ ਆ, ਠੀਕ ਆ। ਤੇ ਬਾਕੀ ਸਿੰਗੀ ਸੁੰਗੀ ਵੇਖ ਲਓ, ਬਿਲਕੁਲ ਪੂਛ ਵੇਖ ਲਓ, ਬਲੈਕ ਹੈਗੀ ਆ, ਓਵਰਆਲ ਜਿੰਨੀ ਵੀ ਆ ਬਲੈਕ ਆ, ਠੀਕ ਆ ਜੀ, ਇੱਕੋ ਰੰਗ ਦੇ ਵਿੱਚ ਆ। ਤੇ ਇਸ ਤੋਂ ਬਾਅਦ ਇੱਕ ਹੋਰ ਝੋਟੀ ਆਪਾਂ ਤੁਹਾਨੂੰ ਦਿਖਾਉਣੀ ਆ, ਝੋਟੀ ਇਹ ਵੀ ਚੰਗੀ ਆ, ਠੀਕ ਆ ਜੀ। ਤੇ ਇਹਦੀ ਵੀਰ ਕੀ ਕੀ ਡਿਟੇਲ ਆ ਹੁਣ ਮੌਕੇ ਦੀ?
ਇਹ ਵੀ ਵੀਰ ਜੀ ਮੂੰਹ ਦੋਂਦੀ ਆ।
ਦੋਂਦੀ ਆ ਜੀ, ਠੀਕ ਆ,
ਹਾਂਜੀ, ਇਹ ਝੋਟੀ ਥੱਲੇ ਚੌਦਾਂ ਕਿਲੋ ਦੁੱਧ ਆ ਵੀਰ ਜੀ, ਲੀਟਰ ਵਾਲਾ ਬਿਲਕੁਲ।
ਠੀਕ ਆ ਜੀ,
ਹਾਂਜੀ, ਉਹ ਝੋਟੀ ਦਾ ਬੱਚਾ।
ਠੀਕ ਆ ਜੀ।
ਹਾਂਜੀ,
ਆ ਕਰੋ ਚੈੱਕ ਜੀ, ਠੀਕ ਆ। ਚੌਦਾਂ ਲੀਟਰ ਵੀਰਾਂ ਦਾ ਵੀ ਦੁੱਧ ਇਸ ਦੇ ਥੱਲੇ ਹੈਗਾ, ਠੀਕ ਆ। ਤੇ ਬਾਕੀ ਤਸੱਲੀ ਲਈ ਤੁਸੀਂ ਆਪਦਾ ਦੂਰੋਂ ਨੇੜਿਓਂ ਪਹੁੰਚ ਕੇ ਘਰ ਵਿਜ਼ਿਟ ਕਰਕੇ ਤਸੱਲੀ ਕਰ ਲਿਓ। ਜਿਹੜੇ ਕਿਸੇ ਵੀਰ ਨੇ ਆਨਲਾਈਨ ਕਰਨੀ ਆ, ਤੁਸੀਂ ਵੀਡੀਓ ਕਾਲ ਤੇ ਦੋ ਟਾਈਮ ਦੀ ਚੁਆਈ ਦੇਖ ਲਿਓ, ਠੀਕ ਆ। ਮਗਰ ਬੱਚਾ ਜਿਹੜਾ ਕੱਟਾ। ਤੇ ਸੂਈ ਨੂੰ ਵੀਰ ਕਿੰਨਾ ਕੁ ਟਾਈਮ ਹੋ ਗਿਆ?
ਇਹਨੂੰ ਵੀਹ ਦਿਨ ਹੋ ਗਏ ਵੀਰ ਜੀ।
ਵੀਹ ਦਿਨ ਦਾ ਸਮਾਂ ਹੋ ਗਿਆ, ਠੀਕ ਆ।
ਹਾਂਜੀ
ਤੇ ਝੋਟੀ ਜਿਹੜੀ ਆ ਦੋਸਤੋ ਬਿਲਕੁਲ ਵੇਖੀ ਆਪਾਂ ਫੇਸ ਟੂ ਫੇਸ ਦੇਖੀ ਆ ਤੇ ਬਿਲਕੁਲ ਜਿਵੇਂ ਉਹ ਪਹਿਲੀ ਝੋਟੀ ਆਪਾਂ ਦਿਖਾਈ ਆ ਉਹਦੀ ਫੇਸ ਦੀ ਕੁਆਲਿਟੀ ਆ, ਸਿੰਗਾਂ ਦੀ ਬਣਤਰ ਤੇ ਬਿਲਕੁਲ ਜਿਹੜਾ ਦੋਸਤੋ ਉਸੇ ਤਰ੍ਹਾਂ ਦਾ ਮੁਹਾਂਦਰਾ ਇਸ ਦੂਜੇ ਨੰਬਰ ਵਾਲੀ ਝੋਟੀ ਦਾ। ਬੱਚਾ ਥੱਲੇ ਕੱਟਾ, ਠੀਕ ਆ, ਕੱਟਾ ਵੀ ਆਪਾਂ ਤੁਹਾਨੂੰ ਦਿਖਾਵਾਂਗੇ, ਠੀਕ ਆ। ਤੇ ਤਕਰੀਬਨ ਵੀਹ ਕੁ ਦਿਨ ਦਾ ਦੱਸਿਆ ਨਾ ਜੀ ਸਮਾਂ, ਠੀਕ ਆ,
ਹਾਂਜੀ ਹਾਂਜੀ ਵੀਹ ਦਿਨ ਹੋ ਗਏ। ਮੈਲੇ ਲੱਗੀ ਆ, ਮੈਲਾ ਮਾਰਨ ਲਈ।
ਠੀਕ ਹੈ। ਆ ਕਰੋ ਚੈੱਕ ਜੀ,
ਸਹੀ ਸਹੀ ਥੋੜਾ ਜਿਹਾ ਬਾਹਰ ਲੈ ਸਹਿਜ ਸਹਿਜ ਸਹਿਜ।
ਠੀਕ ਆ। ਕੱਦ ਕਾਠੀ ਝੋਟੀ ਦਾ ਸੋਹਣਾ ਦੋਸਤੋ, ਠੀਕ ਆ। ਤੇ ਪਿੱਠ ਪੁੱਠੇ ਦੀ ਸੋਹਣੀ ਹੈਗੀ ਆ ਝੋਟੀ। ਬਾਕੀ ਬਣਾ ਥਣਾ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ। ਆ ਕਰੋ ਚੈੱਕ। ਕੱਟਾ ਆ ਦੂਜੇ ਨੰਬਰ ਤੇ ਖੜਾ ਜਿਹੜਾ ਛੋਟਾ ਨਾ, ਠੀਕ ਆ।
ਹਾਂਜੀ ਹਾਂਜੀ, ਦੂਜੇ ਨੰਬਰ
ਆ ਕੱਟਾ ਤੁਸੀਂ ਦੇਖ ਸਕਦੇ ਜੀ ਇਸ ਝੋਟੀ ਦੇ ਥੱਲੇ ਹੈ।
ਆਹ ਕੱਟਾ ਹੋਣਾ।
ਹਾਂ, ਆ ਜਿਹੜਾ ਨਹੀਂ ਨਹੀਂ ਇਹ ਨਹੀਂ, ਆਹ ਕੱਟਾ, ਹਾਂ ਆਹ
ਆ ਉਰਲਾ ਕੱਟਾ ਕਾਲਾ ਸ਼ਾਹ ਜਿਹੜਾ।
ਹੂੰ ਹੂੰ ਠੀਕ ਆ। ਇਹ ਕੱਟਾ ਦੋਸਤੋ ਜਿਹੜੀ ਝੋਟੀ ਆਪਾਂ ਦਿਖਾ ਰਹੇ ਹਾਂ ਉਸ ਝੋਟੀ ਦੇ ਥੱਲੇ ਇਹ ਬੱਚਾ ਹੈਗਾ ਜਿਹੜਾ ਬਿਲਕੁਲ ਕੱਟਾ ਤੁਸੀਂ ਦੇਖ ਰਹੇ ਹੋ, ਠੀਕ ਆ। ਤੇ ਅੱਛਾ ਵੀਰ, ਇਹਦੀ ਫਿਰ ਕੀ ਲੈ ਦੇ ਕਰਦੇ ਪਏ?
ਇਹਦਾ ਵੀਰ ਜੀ ਆਪਾਂ ਮੰਗਦੇ ਇੱਕ ਪੰਜ।
ਇੱਕ ਪੰਜ।
ਹਾਂਜੀ।
ਠੀਕ ਹੈ ਜੀ, ਇੱਕ ਪੰਜ ਜਿਹੜਾ ਦੋਸਤੋ ਵੀਰ ਨੇ ਮੁੱਲ ਕੀਤਾ ਇਸ ਝੋਟੀ ਦਾ, ਠੀਕ ਆ। ਤੇ ਬਾਕੀ ਝੋਟੀ ਤੁਸੀਂ ਘਰ ਆ ਕੇ ਵਿਜ਼ਿਟ ਕਰਕੇ ਦੂਰੋਂ ਨੇੜਿਓਂ ਦੇਖ ਲਿਓ।
ਬਹੁਤ ਸ਼ਾਮ ਨੂੰ ਸਾਫ ਸੁਥਰੀ ਬਣਦੀ ਐ, ਭਰ ਆਉਂਦੀ ਹੁਣ।
ਠੀਕ ਆ,
ਆਪਾਂ ਲੇਟ ਚੋਇਆ ਮਾਲ ਕਰਕੇ ਉਹਦਾ ਕਰਕੇ ਡੰਗਰ ਘੱਟ ਦਿਖਾਈ ਦੇ ਜਾਂਦਾ ਹੈ।
ਠੀਕ ਆ, ਠੀਕ ਆ। ਤੇ ਚਵਾਈ ਇਹਦੀ ਦੱਸਿਆ ਸੀ ਵੀ ਚੌਦਾਂ ਕੁ ਲੀਟਰ ਕਰਾ ਰਹੀ ਹੈ।
ਆਪਾਂ ਕਿਸੇ ਨੂੰ ਗਲਤ ਲੀਟਰ। ਹਾਂਜੀ, ਚੌਦਾਂ ਲੀਟਰ ਐਂ ਪੂਰਾ ਬੱਚੇ ਨੂੰ ਛੱਡ ਗਿਆ ਹੈਗਾ ਵੀ।
ਹੂੰ, ਠੀਕ ਹੈ ਜੀ।
ਜਿੰਨਾ ਚੱਡਿਆ ਗਾ ਸ਼ਾਮ ਨੂੰ ਪੂਰੀ ਨੁੱਚੜ ਜਾਂਦੀ, ਝੜ ਜਾਂਦੀ ਆ।
ਹਾਂ,
ਜਿਹੜੇ ਵੀਰ ਵੇਖਦੇ ਉਹਨਾਂ ਨੂੰ ਪਤਾ ਕਰਤੂਤ ਦਾ ਡੰਗਰ ਆਟੋਮੈਟਿਕ ਝੜਦਾ ਝੜ।
ਬਿਲਕੁਲ ਬਿਲਕੁਲ, ਠੀਕ ਆ।
ਹਾਂਜੀ, ਹੋਰ ਫੜਵਾਹਟ ਹੈ ਨਹੀਂ।
ਬਾਕੀ ਹਵਾਨੇ ਤੋਂ ਤੁਸੀਂ ਇੱਕ ਵਾਰੀ ਬਿਲਕੁਲ ਨਜ਼ਦੀਕ ਤੋਂ ਦੇਖ ਲਓ ਜੀ, ਠੀਕ ਆ। ਤੇ ਚਵਾਈ ਬਿਲਕੁਲ ਜਿਹੜੀ ਮੁਕੰਮਲ ਕੀਤੀ ਹੈ, ਕੋਈ ਵਿੱਚੋਂ ਜਿਹੜਾ ਦੋਸਤੋ ਕੋਈ ਡੋਕਾ ਜਾਂ ਦੂਜਾ ਕੋਈ ਛੱਡਿਆ ਨਹੀਂ ਹੈਗਾ, ਕੋਈ ਆਪਾਂ ਦੁੱਧ ਨਹੀਂ, ਤੇ ਬਿਲਕੁਲ ਚਵਾਈ ਹੈ ਨਾ ਵੀ ਬਿਲਕੁਲ ਚਵਾਈ ਕੀਤੀ ਹੋਈ ਆ ਵੀਰ ਨੇ ਹਾਲ, ਠੀਕ ਆ।
ਨਾ ਜੀ ਨਾ, ਬਿਲਕੁਲ ਭਾਵੇਂ ਸ਼ਾਮ ਨੂੰ ਅੱਠ ਵਜੇ ਤੱਕ ਤੇ ਖਾਣਾ ਭਾਵੇਂ।
ਇਸ ਤੋਂ ਬਾਅਦ ਇੱਕ ਹੋਰ ਜਿਹੜੀ ਮੱਝ ਹੈਗੀ ਆ, ਠੀਕ ਆ, ਤਕਰੀਬਨ ਸੂਆ ਆਪਾਂ ਵੀਰ ਤੋਂ ਪੁੱਛਦੇ ਆ। ਇਹ ਵੀਰ ਤੀਜੇ ਸੂਏ ਦੱਸਿਆ ਸੀ, ਤੀਜੇ ਸੂਏ ਬੱਚਾ ਇਹਦੇ ਥੱਲੇ ਜੀ, ਇਹਦੇ ਥੱਲੇ ਮੇਲ ਗਾਫ ਆ, ਕੱਟਾ।
ਹਾਂਜੀ, ਇੱਥੇ ਜਸੂ ਵੀਰ। ਬੱਚਾ ਇਹਦੇ ਨਾਲ ਕੱਟਾ ਜੀ। ਹਾਂਜੀ,
ਤੇ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਵੀ ਸੂਈ ਨੂੰ?
ਇਹਨੂੰ ਸੂਈ ਨੂੰ ਵੀਰ ਜੀ ਮਹੀਨਾ ਹੋ ਗਿਆ।
ਠੀਕ ਹੈ ਜੀ,
ਹਾਂਜੀ, ਇਹ ਮਹੀਨੇ ਦੀ ਮੈਂ ਸੂਈ।
ਠੀਕ ਹੈ ਜੀ। ਇੱਕ ਮਹੀਨਾ ਜਿਹੜਾ ਦੋਸਤੋ ਸਮਾਂ ਹੋ ਗਿਆ ਇਸ ਮੱਝ ਨੂੰ ਸੂਈ ਨੂੰ, ਠੀਕ ਆ।
ਹਾਂਜੀ,
ਆਹ ਫੇਸ ਦੀ ਕੁਆਲਿਟੀ ਜੇ, ਠੀਕ ਆ ਜੀ, ਮੂੰਹ ਮੱਥਾ ਬਿਲਕੁਲ ਦੇਖ ਲਓ ਤੇ ਪਿੱਠ ਪੁੱਠਾ ਤੁਸੀਂ ਵੇਖ ਲਓ, ਬਿਲਕੁਲ ਵਜਨ ਵਾਲੀ ਝੋਟੀ ਮੱਝ ਹੈਗੀ ਆ।
ਉਹ ਕੱਟੀ
ਤੇ ਕੱਟਾ ਜਿਹੜਾ ਇਸ ਦੇ ਮਗਰ ਜਿਹੜਾ ਦੋਸਤੋ ਮੇਲ ਗਾਫ ਆ, ਉਹ ਵੀ ਜ਼ਰੂਰ ਦੇਖੋ, ਠੀਕ ਆ।
ਉਹ ਦੱਸ ਭਾਵੇਂ।
ਕਰੋ ਚੈੱਕ ਜੀ, ਠੀਕ ਆ। ਆਹ ਬੱਚਾ ਦੇਖ ਲਿਓ ਜੀ, ਠੀਕ ਆ, ਇਹ ਬੱਚਾ ਹੈ ਇਸ ਮੱਝ ਦੇ ਮਗਰ। ਆ ਠੀਕ ਹੈ ਵੀਰੇ, ਇਹਦੀ ਵੀਰ ਕੀ ਡਿਮਾਂਡ ਫਿਰ ਕੀਤੀ ਹੈ?
ਇਹਦੇ ਵੀਰ ਜੀ ਇੱਕ ਪੰਜ।
ਇੱਕ ਪੰਜ।
ਹਾਂਜੀ, ਦੁੱਧ ਵੀਰ ਜੀ ਹੁਣ ਪੰਦਰਾਂ ਕਿਲੋ ਬੱਚੇ ਨੂੰ ਛੱਡ ਕੇ, ਐ ਖੁੱਲਾ ਡੁੱਲਾ ਪੰਦਰਾਂ ਕਿਲੋ।
ਹੁਣ ਦੁੱਧ ਕਿੰਨਾ ਚਵਾ ਦਾਂਗੇ ਆਪਾਂ ਇਹਦਾ ਬੱਚੇ ਨੂੰ ਛੱਡ ਕੇ ਜੀ? ਬੱਚੇ ਦੇ ਸਮੇਤ ਹੀ?
ਨਹੀਂ, ਬੱਚੇ ਸਮੇਤ ਸੋਲਾਂ ਸਾਢੇ ਸੋਲਾਂ ਕਿਲੋ।
ਅੱਛਾ, ਬੱਚੇ ਨੂੰ ਛੱਡ ਕੇ।
ਬੱਚੇ ਨੂੰ ਛੱਡ ਕੇ ਇਹਦੇ ਥੱਲੇ ਚੌਦਾਂ ਕਿਲੋ ਬੱਚੇ ਨੂੰ ਛੱਡ ਕੇ, ਇਹ ਥੱਲੇ ਪੰਦਰਾਂ ਕਿਲੋ ਬੱਚੇ ਨੂੰ ਛੱਡ ਕੇ।
ਹੂੰ, ਲਓ ਵੀ ਦੋਸਤੋ, ਠੀਕ ਆ ਵੀਰ, ਇਹਨੂੰ ਵੀ ਦਿਖਾਈਏ ਖੋਲ ਕੇ, ਠੀਕ ਆ।
ਹਾਂਜੀ, ਕੋਈ ਬੱਚੇ ਦਾ ਵਿੱਚ ਪਾ। ਹਾਂਜੀ,
ਆਹ ਕਰੋ ਚੈੱਕ ਵੀ, ਠੀਕ ਆ। ਆਹ ਥਣ ਹਵਾਨਾ ਜੀ, ਥਣਾ ਦਾ ਸਾਈਜ਼ ਬਿਲਕੁਲ ਜਿਹੜਾ ਦੋਸਤੋ ਤੁਸੀਂ ਵੇਖ ਲਓ, ਹਵਾਨਾ ਪੱਧਰ ਆ। ਆਹ ਦੇਖੋ ਜੀ, ਠੀਕ ਆ, ਠੀਕ ਆ। ਤੇ ਹਵਾਨਾ ਬਹੁਤ ਵਧੀਆ ਖੁੱਲ੍ਹਾ ਹੈ। ਬਾਕੀ ਟਾਈਮ ਦੇ ਹਿਸਾਬ ਨਾਲ ਆ ਦੋਸਤੋ, ਹੁਣ ਗਿਆਰਾਂ ਵਜੇ ਦਾ ਟਾਈਮ ਆ ਤੇ ਸ਼ਾਮ ਦੇ ਟਾਈਮ ਤੁਸੀਂ ਚਵਾਈ ਕਰਨੀ ਆ, ਸੁਬਾਹ ਕਰਨੀ ਆ, ਦੋ ਟਾਈਮ ਦੀ ਕਰ ਲਓ, ਤਿੰਨ ਟਾਈਮ ਦੀ ਕਰ ਲਓ, ਤਸੱਲੀ ਤੁਸੀਂ ਕਰਨੀ ਆ, ਠੀਕ ਆ। ਤੇ ਹਵਾਨਾ ਵਧੀਆ ਵਿਖਾਉਂਦੀ ਹੈ ਮੱਝ।
ਠੀਕ ਹੈ, ਇੱਕ ਪੰਜ ਦਾ ਮੁੱਲ ਹੈ ਨਾ ਜੀ?
ਹਾਂਜੀ।
ਠੀਕ ਹੈ ਵੀਰੇ, ਇੱਕ ਪੰਜ ਜਿਹੜੀ ਦੋਸਤੋ, ਇੱਕ ਪੰਜ ਸੀਗਾ ਜਾਂ ਇੱਕ ਪੰਜ ਹੀ ਸੀਗਾ।
ਹਾਂਜੀ ਹਾਂਜੀ
ਇਸ ਦੀ ਡਿਮਾਂਡ ਵੀ ਜਿਹੜੀ ਦੋਸਤੋ ਵੀਰ ਨੇ ਦੱਸੀ ਆ। ਐਨੀਮਲ ਤੇ ਜਿੰਨੇ ਵੀ ਹੈਗੇ ਦੋਸਤੋ ਮੁੱਲ ਵੀਰ ਬਿਲਕੁਲ ਵਿੱਚੇ ਫੋਨ ਤੇ ਦੱਸੇ ਆ, ਠੀਕ ਆ। ਤੇ ਕਿਸੇ ਨੂੰ ਕੋਈ ਸ਼ੰਕਾ ਹੋਵੇ ਜਾਂ ਕਿੰਤੂ ਪਰੰਤੂ, ਤੁਸੀਂ ਘਰੇ ਵਿਜ਼ਿਟ ਕਰਕੇ ਚੁਵਾਈ ਖਾਸ ਤੌਰ ਤੇ ਉਹ ਜ਼ਰੂਰ ਕਰਕੇ ਆਪਦਾ ਜਿਹੜਾ ਕੋਈ ਸ਼ੰਕਾ ਹੈਗੀ ਹੈ ਉਹ ਦੂਰ ਕਰ ਸਕਦੇ ਹੋ। ਇਸ ਤੋਂ ਬਾਅਦ ਆਪਾਂ ਤੁਹਾਨੂੰ ਨਾ ਵਹਿੜਾਂ ਦਿਖਾਉਣੀਆਂ ਨੇ। ਵਹਿੜਾਂ ਵੀ ਤਕਰੀਬਨ ਤੋਕੜ ਗੱਬਣ ਵੀਰ ਦੇ ਕੋਲ ਹੈਗੀਆਂ ਨੇ। ਮੱਝਾਂ ਫਿਲਹਾਲ ਇਹੋ ਹੀ ਵਿਕਾਊ ਹੈ ਨਾ ਜੀ?
ਹਾਂਜੀ ਹਾਂਜੀ ਇਹ ਹਾਂਜੀ ਹਾਂਜੀ ਘਰੇ
ਇਹ ਆਪਣੀਆਂ ਅੱਗੇ ਮੱਝਾਂ ਡੈਰੀ ਵਾਲੀਆਂ ਨੇ। ਬਿਲਕੁਲ ਜੀ। ਤੇ ਆਜੋ ਆਪਾਂ ਵਹਿੜਾਂ ਦਿਖਾ ਦਈਏ ਜੀ। ਵਹਿੜਾਂ ਵੀਰ ਜੀ ਆਪਣੇ ਕੋਲ ਤਿੰਨ ਹੈਗੀਆਂ। ਪਹਿਲੇ ਨੰਬਰ ਵਾਲੀ ਇਹ ਐਚ ਐਫ ਦੀ ਵਹਿੜ ਆ ਗਈ ਜੀ।
ਚੌਕੀ ਹੈ ਜੀ।
ਇਹ ਮੂੰਹ ਚੌਗੀ ਆ।
ਹਾਂਜੀ।
ਠੀਕ ਆ ਜੀ, ਮੂੰਹ ਚੌਗੀ ਆ। ਤੇ ਸੂਆ ਕਿੰਨਾ ਕੁ ਟਾਈਮ ਹੋ ਗਿਆ ਉਹਨੂੰ ਸੂਈ ਨੂੰ ਬਾਈ?
ਸੂਈ ਨੂੰ ਵੀਰ ਜੀ ਸਾਲ ਸਾਲ ਡੇਢ ਸਾਲ ਦੇ ਰੇਟ ਗੇੜ ਹੈਗਾ।
ਮਤਲਬ ਕਿ ਪੂਰਾ ਸਾਲ ਹੋ ਗਿਆ ਸੂਈ ਨੂੰ।
ਹਾਂਜੀ, ਆਪਾਂ ਤੇ ਲਿਆਂਦੀਆਂ। ਹਾਂਜੀ ਹਾਂਜੀ।
ਤੇ ਹੁਣ ਦੁੱਧ ਵੀਰੇ ਕਿੰਨਾ ਕੁ?
ਦੁੱਧ ਵੀਰ ਜੀ ਹੁਣ ਛੇ ਕਿੱਲੋ ਉਹਨਾਂ ਤੋਂ ਬੰਦ ਕੀਤਾ, ਉਹ ਨਹੀਂ ਚਾਹੁੰਦੇ ਤਿੰਨਾਂ ਮਹੀਨਿਆਂ ਦੀ ਗੱਭਣ ਆ, ਤੇ ਅਸੀਂ ਦੁੱਧ ਲਈ ਛੇ ਕਿੱਲੋ ਦੁੱਧ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਗੱਭਣ ਚੈੱਕ ਪਾਸ ਆ ਜੀ।
ਹਾਂਜੀ, ਚੱਕ ਪਾ ਜਿਹੜਾ ਵੀਰ ਖੜੇ ਤੇ ਚਲੋ ਕੁਛ ਨਾ ਕੋਈ ਨਾਲ ਦੇਈ ਜਾਵੇ।
ਤੇ ਦੁੱਧ ਹੁਣ ਛੇ ਕੁ ਲੀਟਰ ਹੈਗਾ।
ਹਾਂਜੀ ਹਾਂਜੀ, ਆਰਾਮ ਨਾਲ।
ਠੀਕ ਆ ਜੀ, ਛੇ ਲੀਟਰ ਦੋਸਤੋ ਹੁਣ ਦੁੱਧ ਆ, ਠੀਕ ਆ। ਤੇ ਤਿੰਨ ਮਹੀਨੇ ਦੀ ਚੈੱਕ ਪਾਸ ਆ, ਵੱਡੇ ਕੱਦ ਕਾਠ ਦੇ ਵਿੱਚ, ਵੱਡੀਆਂ ਵਹਿੜਾਂ ਦੇ ਵਿੱਚ ਆ।
ਬਹੁਤ ਵੱਡੀ ਵੈੜ ਆ ਉਧਰਲੇ ਮੈਂ
ਮੈਂ ਤੁਹਾਨੂੰ ਪਹਿਲਾਂ ਦੋਸਤੋ ਦੱਸ ਦਿੰਦਾ, ਠੀਕ ਆ। ਵਹਿੜਾਂ ਇੱਕ ਤਾਂ ਇਹ ਦਿਖਾਵਾਂਗੇ, ਇੱਕ ਦੂਜੇ ਨੰਬਰ ਵਾਲੀ ਵਹਿੜ ਦਿਖਾਵਾਂਗੇ, ਇੱਕ ਤੀਜੀ ਦਿਖਾਵਾਂਗੇ, ਤਿੰਨ ਵਹਿੜਾਂ ਦਿਖਾਉਣੀਆਂ ਤੁਹਾਨੂੰ।
ਗਾਂ ਬਹੁਤ
ਜਿਹੜੀ ਦੋ ਵਹਿੜਾਂ ਪ੍ਰੋਪਰ ਦਿਖਾਵਾਂਗੇ ਤੁਹਾਨੂੰ, ਦੋ ਵਹਿੜਾਂ ਜਿਹੜੀਆਂ ਪਹਿਲੇ ਦੂਜੇ ਨੰਬਰ 'ਤੇ ਲੱਗੀਆਂ ਨੇ, ਇਹ ਵੱਡੇ ਕੱਦ ਬੁੱਤ ਦੇ ਵਿੱਚ ਆ, ਵੱਡੀਆਂ ਕੱਦ ਕਾਠ ਦੀਆਂ ਨੇ, ਠੀਕ ਆ। ਬਾਕੀ ਫੇਸ ਦੀ ਕੁਆਲਿਟੀ ਇੱਕ ਵਾਰੀ ਤੁਹਾਨੂੰ ਆਪਾਂ ਦਿਖਾ ਦੇਣੀ ਆ। ਤੇ ਚੈੱਕ ਪਾਸ ਹੈਗੀ, ਤਿੰਨ ਮਹੀਨੇ ਦੀ ਗੱਭਣ ਚੈੱਕ ਪਾਸ ਆ, ਠੀਕ ਆ।
ਜਿਹਨੇ ਚੈੱਕ ਕਰਾ
ਇਹ ਫੇਸ ਦੀ ਕੁਆਲਿਟੀ ਜੇ ਫਾਰਮ ਵਾਲੀਆਂ ਵਹਿੜਾਂ ਨੇ, ਜਿਵੇਂ ਆਪਾਂ ਫਾਰਮ 'ਤੇ ਵਹਿੜਾਂ ਦੇਖਦੇ ਹਾਂ, ਉਸ ਕੱਦ ਬੁੱਤ ਦੇ ਵਿੱਚ ਆ, ਵੱਡੀਆਂ ਨੇ। ਤੇ ਹਵਾਨਾ ਤੁਸੀਂ ਬਿਲਕੁਲ ਦੇਖ ਲਓ। ਤੇ ਥਣ ਵੀਰ ਪ੍ਰੋਪਰ ਚੱਲਦੇ ਚਾ ਆਪਣਾ ਚਾਰੇ?
ਬਿਲਕੁਲ ਬਿਲਕੁਲ ਐ ਓਕੇ।
ਠੀਕ ਹੈ, ਆ ਕਰੋ ਚੈੱਕ ਜੀ। ਠੀਕ ਹੈ, ਠੀਕ ਹੈ। ਤੇ ਛੇ ਕੁ ਲੀਟਰ ਆਪਾਂ ਚਵਾਈ ਕਰ ਦਾਂਗੇ।
ਹਾਂਜੀ, ਬਿਲਕੁਲ ਐ ਲੀਟਰ ਛੇ।
ਹਾਂ, ਇਹਨੂੰ ਤੋਰੀਏ ਜੀ।
ਹਾਂਜੀ, ਖੋਲ।
ਆਹ ਦੇਖੋ ਜੀ, ਠੀਕ ਹੈ, ਵੱਡੇ ਕੱਦ ਕਾਠ ਦੇ ਵਿੱਚ ਆ ਦੋਸਤੋ। ਤੇ ਦੁੱਧ ਛੇ ਕੁ ਕਿੱਲੋ ਹੁਣ ਹੈਗਾ ਮੌਕੇ ਦਾ। ਤੇ ਤਿੰਨ ਮਹੀਨੇ ਦੀ ਗੱਭਣ ਚੈੱਕ ਪਾਸ ਆ। ਤੁਸੀਂ ਲੈ ਕੇ ਜਾਣੀ ਆ, ਖਰੀਦਣੀ ਆ ਕਿਸੇ ਵੀਰ ਨੇ, ਆਪਦੀ ਗੱਭਣ ਚੈੱਕ ਪਾਸ ਹੱਥੀਂ ਆਪ ਜ਼ਰੂਰ ਕਰਾ ਲਿਓ, ਠੀਕ ਆ। ਆਪਣੇ ਹੱਥੀਂ ਕਰਾ ਕੇ ਜਿਹੜੀ ਤਸੱਲੀ ਆ ਉਹ ਜ਼ਰੂਰ ਕਰ ਲਿਓ, ਠੀਕ ਆ। ਅੱਛਾ ਵੀਰੇ, ਇਹਦਾ ਕਿੰਨਾ ਮੁੱਲ ਕਰਦੇ ਪਹਿਲੇ ਨੰਬਰ ਵਾਲੀ ਬੈਠ ਦਾ?
ਇਹਦਾ ਵਿੱਚ ਪੰਤਾਲੀ ਆ।
ਪੰਤਾਲੀ?
ਹਾਂਜੀ
ਠੀਕ ਆ, ਪੰਤਾਲੀ ਹਜ਼ਾਰ।
ਹਾਂਜੀ। ਜਿਹੜਾ ਵੀਰ ਖੜੂਗਾ ਵੈੜ ਦੂਣ ਪਾ ਦੂ, ਵੈੜ ਦਿਹਾਰਾ ਪਾ ਦੂ।
ਮਤਲਬ ਕੋਈ ਵੀ ਹੂੰ ਤੇ ਪੀਕ ਇਹਦਾ ਕੋਈ ਦੁੱਧ ਆਪਾਂ ਕੀਤਾ ਸੀ ਪਤਾ ਕਿੰਨਾ ਕੁ ਚੱਲਿਆ, ਕਿੰਨੇ ਕੁ ਮਿਲ ਕੇ ਕਰਵਾਉਂਦੀ ਰਹੀ ਇਹ ਬੈੜ?
ਉਹ ਤੇ ਵੀਰ ਜੀ ਆਂਦੇ ਬੱਤੀ ਕਿਲੋ ਚੋਇਆ ਸੀ ਪਹਿਲੇ ਸੂਏ।
ਹੂੰ।
ਹਾਂਜੀ।
ਹੁਣ ਮਤਲਬ ਗੱਲ ਕਹਿਣ ਖੁਣ ਵੀ ਸਾਲ ਹੀ ਹੋ ਗਿਆ ਹੁਣ ਤੇ
ਦੁੱਧ ਜਾਣੀ ਕਿ ਉਹਨਾਂ ਡੱਕੀ ਸੀ, ਫਿਰ ਵੀ ਤੋਰੀ ਹੈ, ਚਲੋ ਫਿਰ ਵੀ ਛੇ ਕਿਲੋ ਕਰ ਆਈ।
ਕਰ ਰਹੀ ਹੈ।
ਹਾਂਜੀ ਹਾਂਜੀ, ਉਹਨਾਂ ਛੱਡੀ, ਉਹਨਾਂ ਚੈੱਕ ਕਰਾ ਕੇ ਛੱਡਤੀ ਤੇ ਬਾਅਦ ਚ ਮੈਂ ਆ ਕੇ ਚਲੋ ਆਪਾਂ ਵੇਚਣੀ ਆਪਾਂ, ਚਲੋ ਜਿੰਨੇ ਵੀ ਉਹਦਾ ਦੁੱਧ ਤੋਂ ਸਵਾਦ ਦਾ ਕੋਈ ਡੰਗਰ ਲੈਂਦਾ ਨਹੀਂ ਏਦਾਂ, ਜਿਹੜਾ ਵੀ ਕਰੇ ਚਲੋ ਪੰਜ ਸੱਤ ਕਿਲੋ ਦੁੱਧ ਦੇਈ ਆ ਉਹਦਾ ਤਾਂ ਵਧੀਆ ਟਾਈਮ ਪਾਸ ਕਰੀ।
ਛੱਡ। ਠੀਕ ਹੈ। ਬਿਲ- ਹੂੰ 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 ਬਿਲਕੁਲ ਬਿਲਕੁਲ। ਠੀਕ ਆ ਦੋਸਤੋ, ਮੁੱਲ ਵੀਰ ਨੇ ਦੱਸਤਾ, ਜ਼ਰੂਰ ਤੁਸੀਂ ਨੋਟ ਕਰ ਲਿਓ ਆਪ, ਭਾਅ ਪੜਤਾ ਜਿੰਨਾ ਵੀ ਹੋਊਗਾ, ਠੀਕ ਆ, ਜਿੰਨੀ ਛੋਟ ਹੋਊਗੀ ਮੌਕੇ ਤੇ ਗੁੰਜਾਇਸ਼ ਹੋ ਜਾਊਗੀ।
ਮੁੱਲ ਨਹੀਂ ਵੀਰ ਜੀ ਆਪਣਾ ਜ਼ਿਆਦਾ ਹੋਊ। ਹਾਂਜੀ ਹਾਂਜੀ।
ਇਸ ਤੋਂ ਬਾਅਦ ਅ, ਜਿਹੜੀ ਅਗਲੀ ਇਹ ਵੈੜ ਆ ਗਈ ਆ, ਇਹ ਸੂਆ ਇਹ ਸੂਈ ਹੈ ਜਾਂ ਹੁਣ ਇਹ ਵੀ ਅ, ਤੇ ਦੁੱਧੋਂ ਚੱਲਦੀ ਪਈ ਹੈ?
ਸੂਈ ਆ, ਸੂਈ ਆ ਵੀਰ ਜੀ ਇਹ ਵੀ। ਹਾਂਜੀ, ਦੁੱਧ ਚੱਲਦੀ ਆ, ਚੌਂ ਮਹੀਨਿਆਂ ਦੀ ਗੱਭਣ ਆ, ਅੱਠ ਕਿਲੋ ਦੁੱਧ ਆ ਇਹਦਾ।
ਕਿੰਨਾ ਮਿਲ ਕੇ ਦੇ? ਅੱਠ ਕਿਲੋ ਦੁੱਧ ਆ।
ਹਾਂਜੀ।
ਤੇ ਸੂਆ ਅ, ਕਿੰਨਵੇਂ ਲਈ ਅੱਗੇ ਗੱਭਣ?
ਤੀਜੇ ਤੀਜੇ ਆ ਜੀ।
ਅੱਗੇ ਤੀਜੇ ਲਈ ਗੱਭਣ।
ਹਾਂਜੀ, ਦੋ ਸੂਏ ਸੂਈ ਹੈ, ਤੀਜੇ ਆ।
ਠੀਕ ਆ। ਤੇ ਅੱਗੇ ਤੀਜੇ ਲਈ ਗੱਭਣ ਆ ਦੋਸਤੋ, ਹੁਣ ਪ੍ਰੈਜ਼ੈਂਟ ਦੇ ਵਿੱਚ ਦੂਜਾ ਸੂਆ ਚੱਲ ਰਹੀ ਆ। ਤੇ ਥਣ ਪ੍ਰੋਪਰ ਵਰਦੇ ਆ ਸਾਰੇ ਜੀ?
ਬਿਲਕੁਲ ਇੱਕ ਓਕੇ ਜੀ, ਥਾਂ 'ਚ ਕੋਈ ਪ੍ਰੋਬਲਮ
ਠੀਕ ਆ, ਵਰਾ ਵੀ ਇਹਨਾਂ ਦਾ ਪੂਰਾ ਹੈਗਾ। ਠੀਕ ਆ, ਚਵਾਈ ਚੰਗੀ ਆ ਵੈੜ ਦੀ, ਅੱਠ ਕਿਲੋ ਬਿਲਕੁਲ ਤੁਸੀਂ ਚਵਾਈ ਕਰ ਸਕਦੇ ਜੀ ਇਸ ਵੈੜ ਦੇ ਥੱਲਿਓ।
ਐ। ਠੰਡੀਆਂ ਧੀਰੀਆਂ, ਕੋਈ ਵੰਗਾ ਸ਼ੰਗਾ ਨਹੀਂ, ਜਿੱਦਾਂ ਮਰਜ਼ੀ ਪਏ।
ਠੀਕ ਆ, ਤੇ ਚਾਰ ਮਹੀਨੇ ਦੀ ਜਿਹੜੀ ਗੱਭਣ ਚੈੱਕ ਪਾਸ ਆ। ਠੀਕ ਆ, ਚਾਰ ਮਹੀਨੇ ਦੀ ਗੱਭਣ ਚੈੱਕ ਪਾਸ ਆ।
ਖੋਲ
ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ।
ਖੋਲ।
ਵੱਡੇ ਕੱਦ ਕਾਠ ਦੇ ਵਿੱਚ ਆ। ਠੀਕ ਆ, ਕੱਦ ਕਾਠ ਹੀ ਵੱਡਾ ਹੈਗਾ ਵੈੜਾਂ ਦਾ, ਪਹਿਲਾਂ ਮੈਂ ਜ਼ਿਕਰ ਕਰਤਾ ਦੋਵਾਂ ਦਾ ਵੱਡੇ ਕੱਦ ਕਾਠ ਦੇ ਵਿੱਚ ਆ। ਤੇ ਵੈੜ ਚੰਗੀ ਲੱਗੂਗੀ। ਅੱਗੇ ਗੱਭਣ ਆ ਦੋਸਤੋ, ਚੌਂ ਮਹੀਨਿਆਂ ਦੀ, ਥੱਲੇ ਅੱਠ ਕਿਲੋ ਦੁੱਧ ਵੀ ਆ। ਠੀਕ ਆ, ਤਕਰੀਬਨ ਅਹ, ਜੇਕਰ ਸੂਵੇ ਨੂੰ ਦੇਖੀਏ ਤੇ ਘੱਟੋ ਘੱਟ ਵੀ ਅੱਠ ਅੱਠ ਦਸ ਦਸ ਮਹੀਨੇ ਤੋਂ ਉੱਪਰ ਸੂਆ ਸਾਲ ਸਾਲ ਹੋ ਹੀ ਗਿਆ।
ਹਾਂਜੀ ਹਾਂਜੀ ਹਾਂਜੀ, ਹੋ ਗਿਆ ਜੀ।
ਹਾਂਜੀ,
ਵੇਖ ਕੇ ਘਰੋਂ ਲਈਆਂ ਵੀਰ ਜੀ, ਉਹਨਾਂ ਛੱਡੀਆਂ ਸੀ ਤੇ ਚਲੋ ਆਪਾਂ ਦੁੱਧ ਲੈ ਲਏ।
ਠੀਕ ਆ। ਬਾਕੀ ਹਵਾਨਾ ਜਿਹੜਾ ਦੋਸਤੋ ਬ- ਜਿਹੜਾ ਬਿਲਕੁਲ ਸਾਫ਼ ਦਿਖਾਉਂਦੀ ਹੈ ਵੈੜ, ਤੇ ਕੱਦ ਕਾਠੀ ਵੱਡਾ ਵੈੜ ਦਾ। ਠੀਕ ਆ, ਐਚ ਐਫ ਪਿਓਰ ਜਿਹੜੀ ਵੈੜ ਆ। ਆ ਕਰੋ ਚੈੱਕ ਜੀ। ਠੀਕ ਆ, ਤੇ ਰੇਟ ਆਪਾਂ ਵੀਰ ਤੋਂ ਇਹਦਾ ਵੀ ਪੁੱਛ ਲੈਂਦੇ ਆ। ਅੱਛਾ ਵੀਰ ਜੀ, ਇਹ ਫਿਰ ਕਿੰਨੇ ਕੁ ਦੀ ਆਪਾਂ ਦੇ ਲਿਆ ਕਰਨੀ?
ਇਹ ਵੀਰ ਹੈ ਵੀਰ ਜੀ ਪੰਤਾਲੀ ਹਜ਼ਾਰ। ਹਾਂਜੀ ਹਾਂਜੀ, ਪੰਤਾਲੀ ਨੱਬੇ ਦਾ ਜੋੜਾ ਜੀ।
ਪੰਤਾਲੀ ਪੰਤਾਲੀ ਦੋਵਾਂ ਦਾ ਪੰਤਾਲੀ ਜੋੜੇ ਦਾ ਹੈ ਨਾ? ਠੀਕ ਹੈ, ਠੀਕ ਹੈ ਜੀ,
ਬਾਕੀ ਜਿਹੜਾ ਵੀਰ ਉਹ ਮਾਨਤਾਨ ਕਰ ਉਹ ਤੁਹਾਡੀ ਵੀਡੀਓ ਵੇਖ ਕੇ ਜਿਹੜਾ ਵੀ।
ਠੀਕ ਹੈ। ਇਹ ਪੰਤਾਲੀ ਪੰਤਾਲੀ ਹਜ਼ਾਰ ਦੀਆਂ ਜਿਹੜੀਆਂ ਦੋਸਤੋ ਦੋਨੇ ਵੈੜਾਂ ਦਾ ਮੁੱਲ ਆ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਣੀ ਅਗਲੀ ਇਹ ਵੈੜ ਖੀਰੀ ਸੀ ਨਾ?
ਹਾਂਜੀ ਹਾਂਜੀ, ਖੀਰੀ ਹੈ ਜੀ।
ਖੀਰੀ ਆ। ਤੇ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਵੀਰੇ ਨੂੰ?
ਸੂਈ ਨੂੰ ਵੀਰ ਜੀ ਇਹਨੂੰ ਪੰਦਰਾਂ ਕੁ ਦਿਨ ਹੋਏ ਜੀ। ਇਹ ਮੈਲਾ ਸੁੱਟਣ ਦੀ, ਹਾਂਜੀ, ਪੰਦਰਾਂ ਦਿਨ ਹੋ ਗਏ।
ਪੰਦਰਾਂ ਕੁ ਦਿਨ ਹੋ ਗਏ। ਠੀਕ ਹੈ ਜੀ, ਪੰਦਰਾਂ ਕੁ ਦਿਨ ਦਾ ਜਿਹੜਾ ਦੋਸਤੋ ਸਮਾਂ ਹੋ ਗਿਆ ਇਸ ਵੈੜ ਨੂੰ। ਠੀਕ ਆ, ਤੇ ਬੱਚਾ ਇਹਦੇ ਥੱਲੇ ਵੀਰ?
ਬੱਚਾ ਮਰ ਗਿਆ ਵੀਰ ਜੀ।
ਬੱਚਾ ਮਰਿਆ ਹੋਇਆ।
ਹਾਂਜੀ, ਮੈਲਿਓਂ ਲੱਗੀ ਮੈਲਾ ਸੁੱਟਣ ਦੀ।
ਠੀਕ ਆ, ਮੈਲਾ ਸੁੱਟਦੀ ਵੀਰਾਂ ਦਾ, ਮੈਲਿਓਂ ਜਿਹੜੀ ਆ ਚੱਲੀ ਆ। ਠੀਕ ਆ, ਤੁਰਦੀ ਮੈਲਿਓਂ ਤੁਰੀ ਆ। ਤੇ ਦੁੱਧ ਹੁਣ ਕਿੰਨਾ ਕੁ ਵੀਰ ਆਪਾਂ ਚੋ ਬਿਲਕੁਲ ਜਿਹੜਾ ਕੋਈ ਆਪਣਾ ਕਿਸੇ ਸੱਜਣ ਨੇ ਆ ਕੇ ਚੋ ਲੈਣਾ ਇਹਦੇ ਥੱਲੇ?
ਹਾਂਜੀ, ਬਾਰਾਂ ਕਿਲੋ ਦੁੱਧ ਹੈ ਵੀਰ ਜੀ।
ਬਾਰਾਂ ਕਿਲੋ। ਠੀਕ ਆ, ਆਹ ਬੈਕ ਸਾਈਡ ਤੋਂ ਤੁਸੀਂ ਵੇਖ ਲਓ ਜੀ ਥਣ। ਠੀਕ ਆ ਜੀ, ਤੇ ਆਹ ਕਰ ਲਿਓ ਚੈੱਕ ਜੀ।
ਠੀਕ ਆ। ਤੇ ਥਣ ਤੁਹਾਨੂੰ ਚੰਗਾ ਮੁੱਠੀ ਦਾ ਲੱਗਾ ਵਹਿੜ ਦੇ, ਤੇ ਬਿਲਕੁਲ ਫੇਸ ਦੀ ਕੁਆਲਿਟੀ ਦੇਖ ਲਓ।
ਥਣ ਮੁੱਠੀਆਂ
ਤੇ ਦੰਦੋਂ ਖੀਰੀ ਆ ਨਾ ਜੀ?
ਹਾਂਜੀ ਹਾਂਜੀ, ਖੀਰੀ ਹੈ।
ਦੰਦੋਂ ਖੀਰੀ ਆ। ਖੋਲ ਕੇ ਆਪਾਂ ਤੋੜ ਕੇ ਇਹਨੂੰ ਵੀ ਦਿਖਾਉਣੇ ਆ। ਠੀਕ ਆ, ਆ ਕਰੋ ਚੈੱਕ ਜੀ। ਠੀਕ ਹੈ ਜੀ, ਆਹ ਦੇਖੋ। ਠੀਕ ਆ, ਕੱਦ ਕਾਠੀ ਵਹਿੜ ਦਾ ਬਹੁਤ ਵਧੀਆ ਹੈਗਾ, ਵੱਡੇ ਕੱਦ ਕਾਠ ਦੇ ਵਿੱਚ, ਹਜੇ ਖੀਰੀ ਆ ਦੰਦੋਂ।
ਹਾਂਜੀ, ਖੀਰੀ ਆ।
ਹਾਂ,
ਹਾਂਜੀ, ਕੋਈ ਦੰਦ ਨਹੀਂ ਜਦੋਂ।
ਠੀਕ ਆ, ਠੀਕ ਆ। ਇਹ ਵਹਿੜ ਦਾ ਆਪਾਂ ਰੇਟ ਵੀਰ ਤੋਂ ਪੁੱਛ ਲੈਂਦੇ ਆ। ਵੀਰ, ਕਿੰਨੀ ਕਿੰਨੀ ਫਿਰ ਡਿਮਾਂਡ ਆ?
ਵੀਰ ਜੀ ਦੇ ਬੱਤੀ ਹਜ਼ਾਰ ਰੁਪਏ।
ਬੱਤੀ ਹਜ਼ਾਰ।
ਹਾਂਜੀ।
ਤੇ ਦੁੱਧ ਬਾਰਾਂ ਲੀਟਰ ਦੱਸਿਆ ਜੀ, ਬਾਰਾਂ ਕਿਲੋ।
ਹਾਂਜੀ, ਬਾਰਾਂ ਕਿਲੋ।
ਠੀਕ ਆ, ਬੱਤੀ ਹਜ਼ਾਰ ਜਿਹੜਾ ਦੋਸਤੋ ਇਸ ਵਹਿੜ ਦਾ ਮੁੱਲ ਆ। ਠੀਕ ਆ, ਬਿਨ ਬੱਚੇ ਤੋਂ ਆ।
ਹਾਂਜੀ, ਇਹ ਬਿਲਕੁਲ ਤਾਜ਼ੀ ਆ।
ਠੀਕ ਆ, ਤੇ ਬਿਲਕੁਲ ਥਾਪੀ ਤੇ ਪਹਾੜੇ ਤੇ ਥਾਪੀ ਤੇ ਇਤਨੀ ਆਪਾਂ ਚਵਾਈ ਕਰ ਲੈਣੀ ਆ।
ਹਾਂਜੀ ਹਾਂਜੀ
ਦੋਵੇਂ ਟਾਈਮ ਤੁਸੀਂ ਛੇ ਛੇ ਲੀਟਰ ਦੀ ਦੋਵਾਂ ਦੀ ਥੱਲੇ ਚਵਾਈ ਆ, ਛੇ ਛੇ ਕਿਲੋ ਦੀ।
ਹਾਂਜੀ ਹਾਂਜੀ, ਦੋ ਟਾਈਮ ਭਰ ਐ ਠੰਡਾ।
ਠੀਕ ਆ। ਤੇ ਪਸ਼ੂ ਜਿਹੜੇ ਦੋਸਤੋ ਅੱਜ ਵੀਰ ਦੇ ਕੋਲ ਜਿਹੜੇ ਅੱਜ ਖਾਸ ਤੌਰ ਤੇ ਆਪਾਂ ਦਿਖਾਏ ਤੁਹਾਨੂੰ, ਤਿੰਨ ਵਹਿੜਾਂ ਸੀਗੀਆਂ ਤੇ ਬਿਲਕੁਲ ਪ੍ਰੋਪਰ ਇਸ ਤੋਂ ਪਹਿਲਾਂ ਜਿਹੜੀਆਂ ਦਿਖਾਈਆਂ ਸੀ ਦੋ ਝੋਟੀਆਂ ਤੇ ਇੱਕ ਮੱਝ ਦਿਖਾਈ ਹੈ। ਸੂਏ ਸਵਾਏ ਪਸ਼ੂ ਨੇ। ਠੀਕ ਹੈ ਜੀ। ਤੇ ਦਿਨ ਆਪਾਂ ਬਿਲਕੁਲ ਪੁੱਛ ਕੇ ਵੀਰ ਤੋਂ ਦੱਸਿਆ ਵੀ ਕਿੰਨੇ ਕਿੰਨੇ ਦਿਨਾਂ ਤੇ ਜਿਹੜੇ ਚੱਲਣ ਡਈਆਂ ਨੇ ਤੇ ਕਿੰਨੇ ਕਿੰਨੇ ਲੀਟਰ ਕਿੰਨੇ ਕਿੰਨੇ ਦੁੱਧ ਜਿਹੜੇ ਬਿਲਕੁਲ ਹੁਣ ਮੌਕੇ ਤੇ ਰੈਡੀ ਨੇ। ਆਪਣੀ ਜਿਹੜੀ ਆ ਤੁਸੀਂ ਤਸੱਲੀ ਆ ਘਰ ਵਿਜ਼ਿਟ ਕਰਕੇ ਦੋ ਟਾਈਮ ਤਿੰਨ ਟਾਈਮ ਦੀ ਚੁਆਈ ਕਰਨ ਤੋਂ ਬਾਅਦ ਕਰ ਸਕਦੇ ਹੋ। ਠੀਕ ਆ। ਸੰਪਰਕ ਆਪਾਂ ਵੀਰ ਦੇ ਨੰਬਰ ਜਿਹੜੇ ਪੁੱਛ ਕੇ ਤੁਹਾਡੇ ਨਾਲ ਸਾਂਝੇ ਕਰ ਦਿੰਦੇ ਆ। ਤੇ ਨੰਬਰ ਵੀਰ ਜੀ ਬੋਲਿਓ ਜੀ।
ਨੰਬਰ ਆਪਣਾ ਵੀਰ ਜੀ ਤਿਹੱਤਰ ਚਾਰ ਛਿਹੱਤਰ ਜ਼ੀਰੋ ਜ਼ੀਰੋ ਤਿੰਨ ਬਾਹਠ।
ਠੀਕ ਹੈ ਜੀ, ਇਹ ਇਹੋ ਨੰਬਰ ਹੀ ਆਪਣੇ ਕੋਲ ਚੱਲਦਾ ਜੀ।
ਹਾਂਜੀ ਹਾਂਜੀ ਹਾਂਜੀ, ਇਹੋ ਚੱਲਦਾ, ਇਹ 'ਤੇ WhatsApp ਚੱਲਦਾ ਅਤੇ ਇੱਥੇ ਹੀ ਕਾਲ।
ਠੀਕ ਆ, ਠੀਕ ਆ। ਸੋ ਦੋਸਤੋ ਇਹਨਾਂ ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਬਥੇਰੀ ਗੱਲਬਾਤ ਕਰ ਸਕਦੇ ਹੋ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।